ਜਾਂ ਕੇਜਰੀਵਾਲ ਸਾਹਿਬ ਪਹਿਲਾਂ ਵੀ ਕਹਿੰਦੇ ਰਹੇ ਨੇ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਬੰਦੇ ਨੇ ਜੋ ਇਸ ਦੇਸ਼ ਦੀ, ਇਸ ਪੰਜਾਬ ਦੀ ਸੇਵਾ ਕਰ ਸਕਦੇ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਹਰਮੀਤ ਸਿੰਘ ਸੰਧੂ ਵੀ ਸੀ, ਉਹਨਾਂ ਨੂੰ ਅਸੀਂ ਆਪਣੀ ਪਾਰਟੀ ਆਖਦੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ
ਜਿੰਦਾਬਾਦ! ਸਾਡੇ ਇੱਥੇ ਪਿੰਡ, ਮੇਰੇ ਹਲਕੇ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਸਰਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਜਿਹੜੇ ਪਹੁੰਚੇ ਨੇ, ਤੇ ਅਸੀਂ ਸਾਰਿਆਂ ਨੇ ਜੋ ਕੱਲ੍ਹ ਸਾਡੀ ਪਾਰਟੀ ਦੀ ਹਾਈ ਕਮਾਂਡ ਨੇ ਸਰਦਾਰ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਹੈ, ਉਹਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਤੇ ਪਾਰਟੀ ਨੂੰ ਇਹ ਅਸੀਂ ਸਾਰੇ ਇਕੱਠੇ ਦੱਸਦਾ ਹੈ ਕਿ ਅਸੀਂ ਵੱਡੀ ਜਿੱਤ ਜਿਹੜੀ ਹੈ ਉਹ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦਵਾਵਾਂਗੇ ਤੇ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਜਿਤਾ ਕੇ ਇੱਥੋਂ ਐਮਐਲਏ ਬਣਾ ਕੇ ਭੇਜਾਂਗੇ।
ਕਿੰਨੇ ਸਰਪੰਚ ਜਿਹੜੇ ਨੇ ਅੱਜ ਤੁਹਾਡੇ ਨਾਲ ਸਹਿਮਤ ਹੋਏ ਨੇ? ਕਿਉਂਕਿ ਪਿਛਲੇ ਦਿਨੀਂ ਹਰ ਇੱਕ ਬੰਦਾ ਸਰਪੰਚਾਂ ਦੀ ਗੱਲ ਕਰਦਾ ਸੀ ਕਿ ਸਰਪੰਚ ਸਾਡੇ ਨਾਲ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੰਨੇ ਵੀ ਅਹੁਦੇਦਾਰ ਨੇ ਤੇ ਸਰਪੰਚ ਸਾਹਿਬਾਨ ਨੇ, ਉਹ ਆਮ ਆਦਮੀ ਪਾਰਟੀ ਦੇ ਨੇ, ਆਮ ਆਦਮੀ ਪਾਰਟੀ ਦੇ ਨਾਲ ਹੈ। ਤੇ ਇੱਥੇ ਵੀ ਤੁਸੀਂ ਦੇਖੋ, ਤੁਹਾਨੂੰ ਆਪ ਪਤਾ ਲੱਗੂਗਾ, ਇੱਥੇ ਸਰਪੰਚ ਆਏ ਨੇ, ਤੁਸੀਂ 1 ਟੂ 1 ਕਰ ਲਿਓ, ਘੱਟੋ ਘੱਟ 30 ਤੋਂ 35 ਸਰਪੰਚ ਇੱਥੇ ਨੇ ਜਿਹੜੇ ਸਿਰਫ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਕਿ ਅਸੀਂ ਪਾਰਟੀ ਦੇ ਨਾਲ ਆ ਤੇ ਹਰਮੀਤ ਸਿੰਘ ਸੰਧੂ ਹੋਣਾਂ ਦੇ ਨਾਲ ਹੈ, ਤੇ ਤੁਸੀਂ ਇੱਥੇ ਆਪ ਦੇਖ ਸਕਦੇ ਹੋ।
ਸੋਹਲ ਸਾਹਿਬ, ਜਿਹੜੀ ਟਿਕਟ ਵੀ ਹਰਮੀਤ ਸਿੰਘ ਸੰਧੂ ਨੂੰ ਮਿਲੇਗੀ?
ਦੇਖੋ, ਟਿਕਟ ਦਾ ਫੈਸਲਾ ਜਿਹੜਾ ਹੈ ਉਹ ਪਾਰਟੀ ਹਾਈ ਕਮਾਂਡ ਨੇ ਕਰਨਾ ਹੈ, ਉਹ ਕਿਹਨੂੰ ਦਿੰਦੇ ਨੇ ਉਹ ਅਜੇ ਬਾਅਦ ਦੀਆਂ ਗੱਲਾਂ ਨੇ। ਪਰ ਅੱਜ ਅਸੀਂ ਹਰਮੀਤ ਸਿੰਘ ਸੰਧੂ ਹੋਣਾਂ ਦੇ ਨਾਲ, ਕਿਉਂਕਿ ਉਹਨਾਂ ਨੂੰ ਹਲਕੇ ਦੀ ਸੇਵਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਨੇ ਸੌਂਪੀ ਹੈ। ਅਸੀਂ ਉਹਨਾਂ ਦੇ ਨਾਲ ਹੈ, ਪਾਰਟੀ ਦੇ ਨਾਲ ਹੈ, ਜੋ ਪਾਰਟੀ ਦਾ ਫੈਸਲਾ ਹੈ ਉਹ ਸਿਰ ਮੱਥੇ।
ਅੱਜ ਤੁਹਾਡੀ ਹਾਈ ਕਮਾਂਡ ਨਾਲ ਮੀਟਿੰਗ ਹੋਈ ਆ, ਵਿੱਚੋਂ ਕੁਝ ਲੀਡਰ ਜਿਹੜੇ ਆਪਣੇ ਨਾਰਾਜ਼ ਨਜ਼ਰ ਆ ਸੀ, ਗੁਰਦੇਵ ਸੰਧੂ, ਕੋਮਲਪ੍ਰੀਤ, ਕਈ ਬੰਦੇ ਨਾਰਾਜ਼ ਸੀ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਨਾਰਾਜ਼ ਨਹੀਂ ਹੈ ਜੀ, ਸਾਰੇ ਬੰਦੇ ਨਾਲ ਨੇ ਤੇ ਸਾਰੇ ਉੱਥੇ ਪਾਰਟੀ ਦੇ ਅਹੁਦੇਦਾਰਾਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ ਇਕੱਠ ਕੀਤਾ ਗਿਆ ਤੇ ਸਾਰੇ ਉੱਥੇ ਨਾਲ ਨੇ ਤੇ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਵੱਡੀ ਲੀਡ ਦੇ ਨਾਲ ਪਾਰਟੀ ਨੂੰ ਜਿਤਾਵਾਂਗੇ। ਉਹ ਜਿੱਤਾਂ ਦੇ ਲਈ ਲੜਦੀਆਂ ਨੇ। ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਲੜਾਈ ਹੈ ਉਹ ਅਕਾਲੀ ਦਲ ਤੇ ਕਾਂਗਰਸ ਦੇ ਇੱਕ ਉਹਨਾਂ ਵੱਡੀਆਂ ਪਾਰਟੀਆਂ ਨਾਲ ਲੜਾਈ ਹੈ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਰਾਜ ਕੀਤਾ ਤੇ ਪਾਰਟੀ ਨੇ ਇੱਕ ਵਧੀਆ ਕੈਂਡੀਡੇਟ ਲੈ ਕੇ ਆਂਦਾ ਹੈ। ਤਿੰਨ ਵਾਰੀ ਹਰਮੀਤ ਸਿੰਘ ਸੰਧੂ ਇੱਥੇ ਐਮਐਲਏ ਰਹੇ ਨੇ, ਕੋਈ ਉਹਨਾਂ ਨੇ ਬਲਾਕਾਂ ਚੋਂ ਪੈਸੇ ਨਹੀਂ ਖਾਧੇ, ਕੋਈ ਉਹਨਾਂ ਨੇ ਅਫਸਰਾਂ ਤੋਂ ਪੈਸੇ ਨਹੀਂ ਲਏ। ਸਾਨੂੰ ਇੱਕ ਵਧੀਆ ਕੈਂਡੀਡੇਟ ਮਿਲਿਆ ਹੈ, ਅਸੀਂ ਉਹਨਾਂ ਦਾ ਜੀ ਆਇਆਂ ਕਰਦੇ ਹਾਂ। ਉਹ ਜਿੱਤ ਸਕਦੇ ਨੇ, ਉਹਨਾਂ ਦਾ ਆਪਦਾ ਵੀ ਇੱਕ ਵੱਡਾ ਕੈਡਰ ਹੈ ਇਸ ਹਲਕੇ ਦੇ ਵਿੱਚ ਤੇ ਇਸ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਨੂੰ ਪਾਰਟੀ ਨੇ ਹਲਕੇ ਦੀ ਸੇਵਾ ਬਖਸ਼ੀ ਹੈ ਤੇ ਤਕੜੇ ਹੋ ਕੇ 3 ਸਾਲ ਪਹਿਲੋਂ ਵੀ ਸਾਡੀ ਪਾਰਟੀ ਨੇ ਵਧੀਆ ਕੰਮ ਕੀਤੇ ਨੇ, ਅਗਲੇ 1.5 ਸਾਲ ਹੋਰ ਵਧੀਆ ਕੰਮ ਕਰਾਂਗੇ।
ਜਿਮਨੀ ਚੋਣ ਲਈ ਕਿੰਨਾ ਕੁ ਮਜ਼ਬੂਤ ਮੰਨਦੇ ਹੋ ਹੁਣ ਕਿ ਜਿਵੇਂ ਉਹਨਾਂ ਦੇ ਆਉਣ ਦੇ ਨਾਲ ਬਲ ਮਿਲਿਆ?
ਇੱਕ ਤਰਫਾ ਲੜਾਈ ਹੋਊਗੀ। 30,000 ਤੋਂ ਉੱਪਰ ਅਸੀਂ ਲੀਡ ਦੇ ਨਾਲ ਆਮ ਆਦਮੀ ਪਾਰਟੀ ਇੱਥੋਂ ਜਿੱਤ ਦਰਜ ਕਰੂਗੀ ਤੇ ਜਿਹੜੀ ਸੀਟ ਹੈ ਉਹ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਨਹੀਂ, ਦੇਖੋ, ਹਰਮੀਤ ਸਿੰਘ ਸੰਧੂ ਦੇ ਨਾਲ ਕੋਈ ਸਾਡਾ ਵੱਟ ਦਾ ਰੌਲਾ ਤਾਂ ਹੈ ਨਹੀਂ ਸੀ 2022 ਦੇ ਵਿੱਚ। ਪੋਲੀਟੀਕਲ ਜਿਹੜਾ ਸੀ ਉਹ ਸਾਡਾ ਅਕਾਲੀ ਦਲ ਦੇ ਨਾਲ ਰੌਲਾ ਸੀ, ਉਹ ਸਾਡਾ ਅੱਜ ਵੀ ਰੌਲਾ ਹੈ। ਕਾਂਗਰਸ ਦੇ ਨਾਲ ਸਾਡਾ ਅੱਜ ਵੀ ਰੌਲਾ ਹੈ। ਸਾਡੀ ਜਿਹੜੀ ਲੜਾਈ ਹੈ, ਸਾਡੀ ਪੋਲੀਟੀਕਲ ਲੜਾਈ ਜਿਹੜੀ ਹੈ, ਉਹ ਕੋਈ ਸਾਡੀ ਨਿੱਜੀ ਲੜਾਈ ਥੋੜੀ ਹੈ। ਤਾਂ ਪੰਜਾਬ ਅਬਾਊਟ, ਬਟ ਸਾਡੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਲਿਆਂਦਾ ਹੈ। ਦੇਖੋ, ਉਹ ਸਾਫ਼ ਸੁਥਰੀ ਛਵੀ ਵਾਲੇ ਆਗੂ ਨੇ ਤੇ ਤੁਸੀਂ ਆ ਸਾਰੇ ਸਰਪੰਚ ਸਾਹਿਬਾਨਾਂ ਦਾ, ਅਹੁਦੇਦਾਰ ਸਾਹਿਬਾਨਾਂ ਦਾ ਇਕੱਠ ਦੇਖ ਸਕਦੇ ਹੋ। ਲੋਕ ਜਿਹੜੇ ਨੇ ਉਹ ਪਾਰਟੀ ਦੇ ਨਾਲ ਨੇ, ਸੋ ਤਾਂ ਕਰਕੇ ਅਸੀਂ ਜਿਹੜੇ ਆ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਵਾਂਗੇ, ਹਲਕੇ ਨੂੰ ਮਜ਼ਬੂਤੀ ਦੇਵਾਂਗੇ, ਕਿਉਂਕਿ ਤਰਨਤਾਰਨ ਹਲਕਾ ਜਿਹੜਾ ਇਕੱਲਾ ਹਲਕਾ ਨਹੀਂ, ਤਰਨਤਾਰਨ ਜ਼ਿਲ੍ਹੇ ਦਾ ਦਿਲ ਵੀ ਤਰਨਤਾਰਨ ਸ਼ਹਿਰ ਹੈ, ਤਰਨਤਾਰਨ ਹਲਕਾ ਹੈ। ਤੇ ਤੁਸੀਂ ਦੇਖਿਓ, 2027 ਦੀ ਜਿਹੜੀ ਲੜਾਈ ਹੈ, ਉਹਦਾ ਜਿਹੜਾ ਮੁੱਢ ਹੈ ਉਹ ਇਸ ਬਾਈ ਇਲੈਕਸ਼ਨ ਤੋਂ ਬੰਨ੍ਹਿਆ ਜਾਊਗਾ ਤੇ ਇਸ ਇਲੈਕਸ਼ਨ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਜਿਤਾਵਾਂਗੇ। ਇਹਨਾਂ ਦੀ ਗੱਲ ਕਰਦੇ ਹੋ, ਵੇਖੋ, ਪਿਛਲੇ 1 ਸਾਲ ਪਹਿਲੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਦੇਖੋ ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਚੁੱਕੇ ਸੀ, ਜੋ ਉੱਥੇ ਚੱਲ ਰਿਹਾ ਸੀ। ਤੇ ਵੇਖੋ, ਨੀਅਤ ਤੇ ਨੀਤੀ, ਇਹ ਦੋ ਚੀਜ਼ਾਂ ਨੇ ਬੜੇ ਕੰਮ ਦੀਆਂ। ਆਮ ਆਦਮੀ ਪਾਰਟੀ ਦੀ ਨੀਅਤ ਤੇ ਨੀਤੀ ਨੂੰ ਦੇਖਦਿਆਂ ਉਹ ਇਸ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਉਹਨਾਂ ਦੀ ਜਿਹੜੀ ਸੇਵਾ ਹੈ, ਜਿਹੜੀ ਸੇਵਾ ਭਾਵਨਾ, ਉਹਨਾਂ ਨੂੰ ਦੇਖਦਿਆਂ ਪਾਰਟੀ ਨੇ ਹਲਕਾ ਇੰਚਾਰਜ ਦਿੱਤਾ ਹੈ ਤੇ ਅਸੀਂ ਉਹਦਾ ਸਵਾਗਤ ਕਰਦੇ ਹਾਂ ਕਿ ਅਸੀਂ ਤਾਂ ਪਾਰਟੀ ਦੇ ਸਿਪਾਹੀ ਹਾਂ। ਇਹ ਆਮ ਆਦਮੀ ਪਾਰਟੀ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਪਾਰਟੀ ਹੈ। ਇਹਦੇ ਵਿੱਚ ਤਾਂ ਦੇਖੋ ਲਾਭ ਸਿੰਘ ਉਗੋਕੇ ਵਰਗੇ ਵੀ ਐਮਐਲਏ ਬਣੇ ਨੇ, ਇਹਦੇ ਵਿੱਚ ਡਾਕਟਰ ਨਿੱਝਰ ਵਰਗੇ ਵੀ ਨੇ, ਇੱਥੇ ਹਰਪਾਲ ਸਿੰਘ ਚੀਮਾ ਵਰਗੇ ਵੀ ਨੇ, ਮੀਤ ਹੇਰ ਵਰਗੇ ਵੀ ਨੇ, ਆਮ ਘਰਾਂ ਦੇ ਧੀਆਂ ਪੁੱਤ।